ਪਿਆਰੀ ਸਾਧ ਸੰਗਤ ਜੀ, ਇਹ ਨਹੀਂ ਹੁੰਦਾ ਕਿ ਗੁਰਦੁਆਰੇ ਜਾ ਕੇ ਜਦੋਂ ਆਪਾਂ ਆਪਣੀਆਂ ਗਲਤੀਆਂ ਦਾ ਪ੍ਰਗਟਾਵਾ ਕਰਦੇ ਹਾਂ ਜਾਂ ਕੁਝ ਮੰਗਦੇ ਹਾਂ, ਪਰਮਾਤਮਾ ਜੀ ਉੱਥੇ ਹੀ ਪੂਰਾ ਕਰਦੇ ਨੇ ਜਾਂ ਉੱਥੇ ਹੀ ਹਜ਼ੂਰ ਨੇ, ਉੱਥੇ ਹੀ ਹਾਜ਼ਰ ਨੇ। ਗੁਰਬਾਣੀ ਵੀ ਕਹਿੰਦੀ ਹੈ, ਜੋ ਕਿਛ ਕਰੀ ਸੋ ਤੇਰੇ ਹਜ਼ੂਰ। ਕਿ ਪਰਮਾਤਮਾ ਜੀ, ਮੈਂ ਜੋ ਕੁਝ ਵੀ ਕਰ ਰਿਹਾ, ਕਿੱਥੇ ਵੀ ਕਰ ਰਿਹਾ, ਕਿ ਦੇਸ਼ ਦੇ, ਵਰਲਡ ਦੇ ਕਿਸੇ ਵੀ ਕੋਨੇ ਵਿੱਚ ਮੈਂ ਕਰ ਰਿਹਾ, ਕੋਈ ਵੀ ਕੰਮ ਕਰ ਰਿਹਾ, ਕਿਸੇ ਦਾ ਭਲਾ ਕਰ ਰਿਹਾ ਚਾਹੇ ਬੁਰਾ ਕਰ ਰਿਹਾ, ਪਰਮਾਤਮਾ ਜੀ ਤੁਹਾਡੀ ਨਜ਼ਰ ਤਾਂ ਹਮੇਸ਼ਾ ਮੇਰੇ ਤੇ ਹੈ। ਪਰਮਾਤਮਾ ਜੀ, ਹੇ ਇਨਸਾਨ, ਪਰਮਾਤਮਾ ਜੀ ਹਮੇਸ਼ਾ ਦੇਖਦੇ ਨੇ, ਤੂੰ ਅਣਦੇਖਿਆ ਨਾ ਕਰ। ਇਹ ਤੇਰੀ ਬੁੱਧੀ ਹੈ ਵੀ ਇਕੱਲਾ ਗੁਰਦੁਆਰੇ ਹੀ ਪਰਮਾਤਮਾ ਹੈ ਜਾਂ ਇਕੱਲਾ ਮਸਜਿਦ, ਮੰਦਿਰ, ਚਰਚ ਵਿੱਚ ਹੀ ਹੈ। ਉਹ ਤਾਂ ਸਾਰੇ ਪਾਸੇ ਕੁਦਰਤ ਵਿੱਚ ਹੈ। ਪੂਰੀ ਕੁਦਰਤ ਹੀ ਪਰਮਾਤਮਾ ਦਾ ਘਰ ਵਸਾਇਆ ਹੋਇਆ ਹੈ। ਆਪਾਂ ਤਾਂ ਕਿਰਾਏਦਾਰ ਆ। ਜਿਵੇਂ ਕਿਰਾਏਦਾਰ ਕੁਝ ਦਿਨ ਆਉਂਦੇ ਨੇ ਤੇ ਕਿਰਾਇਆ ਪੂਰਾ ਹੋਣ ਤੇ ਚਲੇ ਜਾਂਦੇ ਨੇ, ਜਾਂ ਰਿਸ਼ਤੇਦਾਰ ਜਿਵੇਂ ਆਉਂਦੇ ਨੇ, ਇੱਕ ਦਿਨ ਆਉਂਦੇ ਨੇ, ਰਾਤ ਗੁਜ਼ਾਰ ਕੇ ਅਗਲੇ ਦਿਨ ਚਲੇ ਜਾਂਦੇ ਨੇ। ਇਹੀ ਗੱਲ ਆ, ਇੱਥੇ ਆਪਾਂ ਆਪਣਾ ਜੀਵਨ ਬਸਰ ਕਰਨ ਆਏ ਆ ਤੇ ਪਰਮਾਤਮਾ ਜੀ ਨੇ ਭੇਜਿਆ ਹੋਇਆ ਤੇ ਉਹ ਹਮੇਸ਼ਾ ਆਪਣੇ ਤੇ ਨਜ਼ਰ ਰੱਖਦਾ ਹੀ।